ਤੁਸੀਂ ਸਭ ਨੇ ਸੁਣ ਲਿਆ ਕਿ ਕਮਲ ਕੌਰ ਭਾਬੀ ਜੋ ਅਸ਼ਲੀਲ ਵੀਡੀਓਜ਼ ਬਣਾਉਂਦੀ ਸੀ, ਉਹਦਾ ਅ, ਸੋਧਾ ਲਾ ਦਿੱਤਾ ਗਿਆ।
ਵੇਖੋ, ਜੋ ਵੀ ਹੋਇਆ ਠੀਕ ਹੋਇਆ, ਤੇ ਨਾ ਉਹਦਾ ਪਤਾ ਨਹੀਂ ਕੀ ਨਾਂ ਆ ਪਿੱਛੇ ਤੇ ਕ- ਆਪਣਾ ਕੰਚਨ ਕੁਮਾਰੀ ਆ, ਹੋਰ ਨਾਲ ਯੂਜ਼ ਕਰਨ ਦੀ ਆ, ਤੇ ਇਹਦੇ ਕਰਕੇ ਉਹਨਾਂ ਨੇ ਲਾਇਆ ਇਦਾਂ ਥੋੜਾ ਦਾ।
ਕੰਚਨ ਕੁਮਾਰੀ। ਕੌਰ ਨਾਮ ਯੂਜ਼ ਕਰ ਪਰ ਲੋਕ ਇਹ ਗੱਲ ਦਾ ਵਿਰੋਧ ਕਰਦੇ, ਕਹਿੰਦੇ ਮਾਰਨਾ ਨਹੀਂ ਸੀ।
ਵੇਖੋ ਜੀ, ਜੇ ਉਹ ਅੱਗੋਂ ਮਾੜਾ ਚੰਗਾ ਬੋਲੂ ਤੇ ਫਿਰ ਅਗਲੇ ਨੇ ਜੋ ਹੋਇਆ ਕਰਤਾ, ਠੀਕ ਨਹੀਂ? ਐਵੇਂ ਆਪਾਂ ਕਹੀਏ।
ਤੇ ਹੋਰ ਤੁਹਾਨੂੰ ਲੱਗਦਾ ਵੀ ਹੋਰ ਜਿਹੜਾ ਅਸ਼ਲੀਲ ਪਾਊਗਾ ਤੇ ਉਹਦਾ ਉਹਨਾਂ ਦਾ ਵੀ ਇਹੀ ਹਾਲ ਹੋਣਾ ਚਾਹੀਦਾ?
ਹੋਣਾ ਭਾਈ, ਮੈਂ ਤੁਹਾਨੂੰ ਸਿੱਧੀ ਗੱਲ ਹੈ, ਜਿਹੜਾ ਆਪਣੇ ਆਪ 'ਚ ਬਹੁਤਾ ਫੱਟੀ ਖਾਂ ਬਣਦਾ, ਉਹਨਾਂ ਦਾ ਕੰਮ ਹੋਣਾ ਹੋਣਾ।
ਤੁਸੀਂ ਸਭ ਨੇ ਸੁਣ ਲਿਆ ਕਿ ਕਮਲ ਕੌਰ ਭਾਬੀ ਜੋ ਅਸ਼ਲੀਲ ਵੀਡੀਓਜ਼ ਬਣਾਉਂਦੀ ਸੀ, ਉਹਦਾ ਅ, ਸੋਧਾ ਲਾ ਦਿੱਤਾ ਗਿਆ ਭਾਈ AmritpalSinghMehron ਦੀ ਟੀਮ ਵੱਲੋਂ। ਅ, ਖਾਲਸਾ ਰੂਪ ਦੇ ਵਿੱਚ ਇੱਕ ਨੌਜਵਾਨ ਸਾਡੇ ਨਾਲ ਨੇ। ਅ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿੰਦੇ ਹੋ ਵੀ ਉਹ ਸਹੀ ਹੋਇਆ ਜਾਂ ਗਲਤ ਹੋਇਆ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੇਖੋ, ਜੋ ਵੀ ਹੋਇਆ ਠੀਕ ਹੋਇਆ। ਪਹਿਲੇ ਨੰਬਰ ਤੇ ਤੁਸੀਂ ਇੱਕ ਵੇਖੋ, ਇੱਕ ਪ੍ਰਮੋਟ ਕਿਸ ਚੀਜ਼ ਨੂੰ ਕਰਦੀ? ਨਸ਼ੇ ਨੂੰ ਵੀ ਪ੍ਰਮੋਟ ਕਰਦੀ, ਅਸ਼ਲੀਲ ਮਤਲਬ ਇਦਾਂ ਵੀਡੀਓ ਨੂੰ ਵੀ ਪ੍ਰਮੋਟ ਕਰਦੀ।
ਨੰਗੇਜ਼।
ਤਾਂ ਹਾਂ, ਜੋ ਸਾਡੇ ਅੱਜ ਕੱਲ ਦੀ ਧੀਆਂ, ਮਾਵਾਂ, ਭੈਣਾਂ ਨਹੀਂ ਵੇਖ ਸਕਦੀਆਂ, ਇਹ ਤੋਂ ਇਹ ਬੱਚੇ ਵੀ ਨਹੀਂ ਵੇਖ ਸਕਦੇ। ਤੇ ਤੁਸੀਂ ਆਪ ਸੋਚੋ ਕਿ ਜੇ ਉਹਨੇ ਇੱਕ ਵੀਡੀਓ ਵਿੱਚ ਕਿਹਾ ਕਿ ਧਰਨ ਕੱਢਣੀ, ਹੁਣ ਇਹ ਵੇਖੋ ਇਹ ਚ।
ਹੂੰ ਹੂੰ ਐ ਇੱਕ ਵੀਡੀਓ 'ਚ ਕਿਹਾ Punjab ਦੀਆਂ ਬੀ- ਠਰਕੀ ਬੀਬੀਆਂ। ਵੀ Punjab ਠਰਕੀ ਬੀਬੀਆਂ ਦਾ ਥੋੜ੍ਹਾ ਹੈ, ਸਾਡੀਆਂ ਤਾਂ ਬੀਬੀਆਂ ਸ਼ਹੀਦ ਹੁੰਦੀਆਂ ਰਹੀਆਂ।
ਹਾਂ ਬਸ। ਹਾਂ, ਇੱਥੇ ਹੁਣ ਤੁਸੀਂ ਸ- ਹਾਂ, ਸਾਡੀਆਂ ਬੀਬੀਆਂ ਸ਼ਹੀਦ ਹੁੰਦੀਆਂ ਰਹੀਆਂ। ਇੱਥੇ ਤੁਸੀਂ ਵੇਖ ਸਕਦੇ ਹੋ, ਸ- ਇਹ ਤੇ ਹਰ ਇੱਕ ਦੀ ਧੀ ਨੂੰ Punjab ਦੀ ਨੂੰ ਕਹਿਣ ਦੀ ਆ, ਤੇ ਨਾ ਉਹਦਾ ਪਤਾ ਨਹੀਂ ਕੀ ਨਾਂ ਆ ਪਿੱਛੇ ਤੇ ਕ- ਆਪਣਾ ਕੰਚਨ ਕੁਮਾਰੀ ਆ, ਹੋਰ ਨਾਲ ਯੂਜ਼ ਕਰਨ ਦੀ ਆ, ਤੇ ਇਹਦੇ ਕਰਕੇ ਉਹਨਾਂ ਨੇ ਲਾਇਆ।
ਬਿਲਕੁਲ। ਕੰਚਨ ਕੁਮਾਰੀ। ਕੌਰ ਨਾਮ ਯੂਜ਼ ਕਰ।
ਇਦਾਂ ਥੋੜਾ ਦਾ ਤੂੰ ਜਾ ਹੋਰ ਕੇ ਮਤਲਬ ਵ- ਵਧੀਆ ਕੋਈ ਕੰਮ ਕਰ ਲੈ।
ਪਰ ਕਹਿੰਦੇ ਜ- ਵਿਰੋਧ ਕਰਨ ਵਾਲੇ ਕਹਿੰਦੇ ਵੀ ਖਾਲਸਾ ਐ ਔਰਤ ਤੇ ਵਾਰ ਨਹੀਂ ਕਰਦਾ।
ਬਈ ਬਾਹਰ ਤੇ ਖਾਲਸਾ ਕਰਦਾ ਨਹੀਂ। ਹੁਣ ਜੇ ਅਗਲੀ ਨੇ ਆਪ ਵੀਡੀਓ ਪਾ ਕੇ ਅਗਲੇ ਨੂੰ ਮਤਲਬ ਚੈਰਿਸ਼ ਕਰਨ ਦੀ ਆ, ਹੁਣ ਖਾਲਸਾ ਸਿਰ ਤੇ ਆਏ ਥੋੜਾ ਬਖਸ਼ੂਗਾ? ਦੋ- ਇੱਕ ਵਾਰੀ ਬਖਸ਼ੂਗਾ, ਦੋ ਵਾਰੀ ਬਖਸ਼ੂਗਾ, ਤਿੰਨ ਵਾਰੀ।
ਸਮਝਾਇਆ ਵੀ ਸੀ ਬਾਕੀ ਉਹ।
ਹਾਂ, ਸਮਝਾਇਆ ਵੀ। ਇੱਕ ਬੀਬੀ ਨੇ ਨਾ ਵੀਡੀਓ ਪਾਈ ਸੀ ਅੰਮ੍ਰਿਤਪਾਲ ਦੇ, ਮਤਲਬ ਕੱਲ ਮੈਂ ਬੈਠਾ ਦਾ ਡੇਲੀ ਪੋਸਟ ਤੇ ਵੀ, ਉਹਨਾਂ ਨੇ ਕਿਹਾ ਸੀ ਕਿ ਉਹ ਮਤਲਬ ਮੈਂ ਉਹਨਾਂ ਨੂੰ ਕਹਿ ਤਾ ਕਿਤੇ ਰੇਹੜੀ ਰੂੜੀ ਮਤਲਬ ਆਪਣਾ ਕਰ ਲੈਂਦੇ, ਕੰਮ ਕਾਰ ਕਰ ਲੈਂਦੇ, ਤੇ ਉਹ ਬੜੀ ਕਹਿੰਦੀ ਕਿ ਇਦਾਂ ਉਹ ਜੋ ਆ। ਅਸੀਂ ਕਹਿੰਦੇ ਆ, ਭੈਣੇ ਇੱਕ ਗੱਲ ਆ, ਜਦੋਂ ਦਿੱਲੀ ਮਤਲਬ ਹੈ ਸੀ ਨਾ, ਇੱਕ ਕੁੜੀ ਸੀ, ਉਹਦਾ ਰੇਪ ਕੀਤਾ ਸੀ ਤੇ ਅੰਮ੍ਰਿਤਪਾਲ ਵੀਰ ਗਿਆ ਸੀ ਉੱਥੇ, ਅੰਮ੍ਰਿਤਪਾਲ ਭਾਈ, ਹਾਂ ਭਾਈ ਉੱਥੇ ਗਿਆ ਸੀ ਤੇ ਵੀ- ਵੀਰ ਆਪਣਾ ਗਿਆ ਸੀ ਉੱਥੇ, ਤੇ ਉੱਥੇ ਕਿਉਂ ਨਹੀਂ ਤੂੰ ਬੋਲੀ?
ਗਿਆ ਸੀ। ਬਿਲਕੁਲ ਬਿਲਕੁਲ।
ਯੂਪੀ ਵਿੱਚ ਇੱਕ ਰੇਪ ਮਤਲਬ ਹੋਇਆ ਕੁੜੀ ਦਾ।
ਉੱਥੇ ਵੀ ਜਾਂਦੇ, ਬਹੁਤ ਥਾਵਾਂ ਤੇ ਜਾਂਦੇ ਰਹੇ।
ਹਾਂ, ਬ- ਨਹੀਂ, ਯੂਪੀ ਰੇਪ ਉੱਥੇ ਨਹੀਂ ਬੋਲੇ ਤੁਸੀਂ। ਉੱਥੇ ਦਿੱਲੀ ਮੂੰਹ ਕਾਲਾ ਕਰਤਾ ਸੀ ਕੁੜੀ ਦਾ, ਤੇ ਉਹਦੇ ਵਿਚਾਰੇ ਜਾ ਕੇ ਪੁਲਿਸ ਬੜੀ ਲੱਗੀ, ਤਦ ਵੀ ਇਹ ਵਿਚਾਰਾ ਨਾਲ ਉੱਥੇ ਗਿਆ ਤੇ ਖੜਾ।
ਨਹੀਂ, ਬਹੁਤ ਬਹੁਤ ਕੌਮ ਦੇ ਕੰਮਾਂ ਕਾਰਜਾਂ ਦੇ ਲਈ ਮਹਿਰੋਂ ਨੇ ਸਾਥ ਦਿੱਤਾ ਹੈ।
ਕਾਰ ਜੀ ਤੇ ਆ ਤੇ
ਤੇ ਜਿਹੜਾ ਅ, ਅਸ਼ਲੀਲ ਉਹ ਜੋ ਕੰਟੈਂਟ ਸੀ ਬਹੁਤ ਬੁਰਾ ਸੀ, ਪਰ ਲੋਕ ਇਹ ਗੱਲ ਦਾ ਵਿਰੋਧ ਕਰਦੇ, ਕਹਿੰਦੇ ਮਾਰਨਾ ਨਹੀਂ ਸੀ।
ਬਿਲਕੁਲ। ਵੇਖੋ ਜੀ, ਜੇ ਉਹ ਅੱਗੋਂ ਮਾੜਾ ਚੰਗਾ ਬੋਲੂ ਤੇ ਫਿਰ ਅਗਲੇ ਨੇ ਜੋ ਹੋਇਆ ਕਰਤਾ, ਠੀਕ ਨਹੀਂ? ਐਵੇਂ ਆਪਾਂ ਕਹੀਏ।
ਤੇ ਹੋਰ ਤੁਹਾਨੂੰ ਲੱਗਦਾ ਵੀ ਹੋਰ ਜਿਹੜਾ ਅਸ਼ਲੀਲ ਪਾਊਗਾ ਤੇ ਉਹਦਾ ਉਹਨਾਂ ਦਾ ਵੀ ਇਹੀ ਹਾਲ ਹੋਣਾ ਚਾਹੀਦਾ?
ਹੋਣਾ ਭਾਈ, ਮੈਂ ਤੁਹਾਨੂੰ ਸਿੱਧੀ ਗੱਲ ਹੈ, ਜਿਹੜਾ ਆਪਣੇ ਆਪ 'ਚ ਬਹੁਤਾ ਫੱਟੀ ਖਾਂ ਬਣਦਾ, ਉਹਨਾਂ ਦਾ ਕੰਮ ਹੋਣਾ ਹੋਣਾ, ਠੀਕ ਨਹੀਂ? ਬਾਕੀ ਇਹ ਆ ਕਿ ਆਪ ਤੁਸੀਂ ਸੋਚੋ ਕਿ ਗੰਦ ਮੰਦ ਨਾ ਖਿਲਾਰੋ, ਬਥੇਰੀਆਂ ਵੀਡੀਓ ਬਣਾਉਣ ਵਾਸਤੇ ਆ, ਮਤਲਬ ਘੁੰਮਣ ਫਿਰਨ ਦੀਆਂ ਵੀਡੀਓ ਪਾ ਦਿਓ, ਇੱਧਰ ਉੱਧਰ ਦੀਆਂ ਪਾ ਦਿਓ, ਕਿ ਮਤਲਬ ਕਿ ਮਾ- ਕਿਤੇ ਹੋਰ ਗਿਆ ਆ ਕੇ ਘੁੰਮ ਫਿਰ ਕੇ ਪਾ ਲਓ, ਕੋਈ ਖਾਣ ਪੀਣ ਦੀਆਂ ਵੀਡੀਓ ਪਾ ਲਓ। ਜ਼ਰੂਰੀ ਥੋੜਾ ਤੁਸੀਂ ਇਹਨਾਂ ਦੇ ਪੈਸੇ ਕਮਾਣੇ ਆ। ਤੇ ਮਾੜਾ ਮੋਟਾ ਆਪਣਾ ਸਮਝੋ, ਵਧੀਆ ਰਹੂਗਾ। ਜੇ Punjab ਨੂੰ ਸਹੀ ਰੱਖੋਗੇ ਤੇ ਤਦ ਤੁਹਾਨੂੰ Punjab ਸਹੀ ਰੱਖੂਗਾ, ਜੇ ਤੁਸੀਂ Punjab ਨੂੰ ਗਲਤ ਕਰੋਗੇ ਤੇ ਅਗਲੇ ਨੇ ਤੁਹਾਨੂੰ ਠੋਕ ਕੇ ਇਦਾਂ ਹੀ ਕਰਨਾ ਜੀ। ਵਾਹਿਗੁਰੂ ਜੀ ਕਾ।
ਸ਼ੁਕਰੀਆ। ਖਾਲਸਾ, ਵਾਹਿਗੁਰੂ ਫਤਿਹ।